ਅਦਾਕਾਰਾ ਤੇ Himachal Pradesh ਦੇ ਮੰਡੀ ਤੋਂ ਲੋਕ ਸਭਾ ਹਲਕਾ ਤੋਂ ਨਵੀਂ ਬਣੀ ਸੰਸਦ ਮੈਂਬਰ Kangana ਰਣੌਤ ਲਗਾਤਾਰ ਸੁਰਖੀਆਂ 'ਚ ਬਣੀ ਹੋਈ ਹੈ। Chandigarh ਥੱ.ਪ.ੜ ਕਾਂ.ਡ ਤੋਂ ਬਾਅਦ ਲਗਾਤਾਰ Kangana ਰਣੌਤ ਸੁਰਖੀਆਂ 'ਚ ਸੀ। ਦੱਸ ਦਈਏ ਕਿ ਇਹ ਮਾਮਲਾ ਕਾਫੀ ਜ਼ਿਆਦਾ ਭਖਿਆ ਹੋਇਆ ਸੀ, ਜਿਸ ਤੋਂ ਬਾਅਦ ਪੰਜਾਬੀ ਜਿੱਥੇ Kangana ਰਣੌਤ ਦੀ ਸਪੋਰਟ ਕਰ ਰਹੇ ਸਨ, ਉੱਥੇ ਬੀਜੇਪੀ ਆਗੂਆਂ ਦੇ ਵੀ ਬਿਆਨ ਸਾਹਮਣੇ ਆਏ ਸੀ। ਉਹਨਾਂ ਦਾ ਕਹਿਣਾ ਸੀ ਕਿ ਡਿਊਟੀ ਦੌਰਾਨ ਕੁਲਵਿੰਦਰ ਕੌਰ ਨੇ ਥੱ.ਪ.ੜ ਕਿਉਂ ਮਾਰਿਆ। ਹਾਲਾਂਕਿ ਇਸ ਤੇ ਜਾਂਚ ਵੀ ਹੋ ਰਹੀ ਹੈ। ਦੱਸ ਦਈਏ ਕਿ ਇਸ ਦੇ ਵਿਚਕਾਰ ਮੁੜ Kangana ਰਣੌਤ ਸੁਰਖੀਆਂ 'ਚ ਆ ਗਈ ਹੈ। ਦਰਅਸਲ ਕਿਹਾ ਜਾ ਰਿਹਾ ਕਿ ਉਸਨੇ Chandigarh ਵਾਲਾ ਆਪਣਾ ਘਰ ਦਾਨ ਕਰ ਦਿੱਤਾ ਹੈ। ਦੱਸ ਦਈਏ ਕਿ Kangana ਰਣੌਤ ਨੇ ਆਪਣਾ Chandigarh ਵਾਲਾ ਆਲੀਸ਼ਾਨ ਘਰ ਗਿਫਟ ਦੇ ਦਿੱਤਾ ਹੈ। Kangana ਨੇ ਇਹ ਘਰ ਆਪਣੇ ਨਵ ਵਿਆਹੇ ਚਚੇਰੇ ਭਰਾ ਨੂੰ ਦਿੱਤਾ ਹੈ। ਬਾਲੀਵੁੱਡ ਦੀ ਮਸ਼ਹੂਰ ਅਦਾਕਾਰ Kangana ਰਣੌਤ ਇਨ੍ਹੀਂ ਦਿਨੀਂ, ਜਿਵੇਂ ਤੁਸੀਂ ਜਾਣਦੇ ਹੋ, ਕਾਫੀ ਸੁਰਖੀਆਂ 'ਚ ਹੈ। Chandigarh ਏਅਰਪੋਰਟ ਉੱਪਰ ਥੱ.ਪ.ੜ ਕਾਂ.ਡ ਮਗਰੋਂ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਚਰਚਾ ਹੋ ਰਹੀ ਸੀ। Kangana ਹਾਲ ਹੀ ਦੇ ਵਿੱਚ ਮੰਡੀ ਤੋਂ ਲੋਕ ਸਭਾ ਸੀਟ ਤੋਂ ਭਾਰਤੀ ਜਨਤਾ ਪਾਰਟੀ ਦੀ ਸੰਸਦ ਮੈਂਬਰ ਬਣੀ। ਇਸ ਜਿੱਤ ਤੋਂ ਬਾਅਦ Kangana ਨੇ ਆਪਣੇ ਪਰਿਵਾਰ ਨਾਲ ਸਮਾਂ ਵੀ ਬਿਤਾ ਰਹੀ ਹੈ। Kangana ਨੇ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਕੁਝ ਤਸਵੀਰਾਂ ਸ਼ੇਅਰ ਕੀਤੀਆਂ, ਜਿਨ੍ਹਾਂ ਨੂੰ ਦੇਖ ਕੇ ਪਤਾ ਲੱਗ ਗਿਆ ਕਿ ਉਹਨਾਂ ਨੇ ਆਪਣੇ ਚਚੇਰੇ ਭਰਾ ਨੂੰ ਵਿਆਹ ਤੇ ਘਰ ਗਿਫਟ ਕੀਤਾ ਹੈ। Kangana ਨੇ ਪੋਸਟ ਦੇ ਕੈਪਸ਼ਨ ਦੇ ਵਿੱਚ ਲਿਖਿਆ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਸਾਡੇ ਕੋਲ ਜੋ ਵੀ ਥੋੜ੍ਹਾ ਬਹੁਤਾ ਹੈ, ਉਹ ਸਾਨੂੰ ਸਾਂਝਾ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਸੀ ਕਿ ਸਾਨੂੰ ਹਮੇਸ਼ਾ ਲੱਗਦਾ ਹੈ ਕਿ ਸਾਡੇ ਕੋਲ ਕਾਫੀ ਨਹੀਂ ਹੈ, ਫਿਰ ਵੀ ਸਾਨੂੰ ਦੂਜਿਆਂ ਨਾਲ ਸਾਂਝਾ ਕਰਨਾ ਚਾਹੀਦਾ ਹੈ ਤੇ ਮੈਨੂੰ ਲੱਗਦਾ ਹੈ ਕਿ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ। ਹਮੇਸ਼ਾ ਆਪਣੀ ਹਰ ਚੀਜ਼ ਮੇਰੇ ਨਾਲ ਸਾਂਝਾ ਕਰਨ ਲਈ ਤੁਹਾਡਾ ਧੰਨਵਾਦ। ਅਦਾਕਾਰ Kangana ਨੇ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਆਪਣੇ ਚਚੇਰੇ ਭਰਾ ਦੀ ਪੋਸਟ ਨੂੰ ਰੀਪੋਸਟ ਕੀਤਾ। ਵਰੁਣ ਨੇ ਆਪਣੀ ਪੋਸਟ 'ਚ ਅਦਾਕਾਰਾ ਦਾ ਧੰਨਵਾਦ ਵੀ ਕੀਤਾ ਹੈ, ਜਿਸ ਤੋਂ ਬਾਅਦ ਇਸ ਤੋਂ ਇਲਾਵਾ Kangana ਨੇ ਆਪਣੀ ਭੈਣ ਰੰਗੋਲੀ ਦੀ ਪੋਸਟ ਵੀ ਸ਼ੇਅਰ ਕੀਤੀ ਹੈ। Kangana ਰਣੌਤ ਲਈ ਉਸ ਦੀ ਭੈਣ ਰੰਗੋਲੀ ਨੇ ਲਿਖਿਆ, Kangana ਹਮੇਸ਼ਾ ਸਾਡੇ ਸੁਪਨਿਆਂ ਨੂੰ ਪੂਰਾ ਕਰਦੀ ਰਹੀ ਹੈ। ਹਰ ਚੀਜ਼ ਲਈ ਪਿਆਰੀ ਭੈਣ ਦਾ ਧੰਨਵਾਦ। ਇਸ ਪੋਸਟ ਨੂੰ ਰੀਪੋਸਟ ਕਰਦੇ ਹੋਏ Kangana ਨੇ ਲਿਖਿਆ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਸਾਡੇ ਕੋਲ ਜੋ ਵੀ ਥੋੜ੍ਹਾ ਹੈ, ਸਾਨੂੰ ਸਾਰਿਆਂ ਦੇ ਨਾਲ ਸਾਂਝਾ ਕਰਨਾ ਚਾਹੀਦਾ ਹੈ। ਜੀਵਨ ਦਾ ਸਾਰ ਇਸੇ ਵਿੱਚ ਹੈ। Kangana ਰਣੌਤ ਨੇ ਆਪਣੇ ਚਚੇਰੇ ਭਰਾ ਤੇ ਭਾਬੀ ਨੂੰ ਵਿਆਹ ਮੌਕੇ Chandigarh 'ਚ ਘਰ ਗਿਫਟ ਕੀਤਾ। Kangana ਦੇ ਭਰਾ ਨੇ ਭਾਬੀ ਨੇ ਉਸ ਦੀ ਦਰਿਆਦਿਲੀ ਤੇ ਆਪਣੇ ਪਿਆਰ ਦੀ ਖੂਬ ਬਾਰਿਸ਼ ਕੀਤੀ। Kangana ਦੇ ਭਰਾ ਤੇ ਭਾਬੀ ਨੇ ਉਸ ਦਾ ਧੰਨਵਾਦ ਵੀ ਕੀਤਾ ਹੈ ਤੇ ਲੋਕਾਂ ਨਾਲ ਆਪਣੇ ਘਰ ਦੀਆਂ ਤਸਵੀਰਾਂ ਵੀ ਸ਼ੇਅਰ ਕੀਤੀਆਂ ਨੇ। ਅਦਾਕਾਰਾ ਤੇ Himachal Pradesh ਦੇ ਮੰਡੀ ਤੋਂ ਲੋਕ ਸਭਾ ਹਲਕਾ ਤੋਂ ਨਵੀਂ ਬਣੀ ਸੰਸਦ ਮੈਂਬਰ Kangana ਰਣੌਤ ਲਗਾਤਾਰ ਸੁਰਖੀਆਂ 'ਚ ਬਣੀ ਹੋਈ ਹੈ। Chandigarh ਥੱ.ਪ.ੜ ਕਾਂ.ਡ ਤੋਂ ਬਾਅਦ ਲਗਾਤਾਰ Kangana ਰਣੌਤ ਸੁਰਖੀਆਂ 'ਚ ਸੀ। ਦੱਸ ਦਈਏ ਕਿ ਇਹ ਮਾਮਲਾ ਕਾਫੀ ਜ਼ਿਆਦਾ ਭਖਿਆ ਹੋਇਆ ਸੀ, ਜਿਸ ਤੋਂ ਬਾਅਦ ਪੰਜਾਬੀ ਜਿੱਥੇ Kangana ਰਣੌਤ ਦੀ ਸਪੋਰਟ ਕਰ ਰਹੇ ਸਨ, ਉੱਥੇ ਬੀਜੇਪੀ ਆਗੂਆਂ ਦੇ ਵੀ ਬਿਆਨ ਸਾਹਮਣੇ ਆਏ ਸੀ। ਉਹਨਾਂ ਦਾ ਕਹਿਣਾ ਸੀ ਕਿ ਡਿਊਟੀ ਦੌਰਾਨ ਕੁਲਵਿੰਦਰ ਕੌਰ ਨੇ ਥੱ.ਪ.ੜ ਕਿਉਂ ਮਾਰਿਆ। ਹਾਲਾਂਕਿ ਇਸ ਤੇ ਜਾਂਚ ਵੀ ਹੋ ਰਹੀ ਹੈ। ਦੱਸ ਦਈਏ ਕਿ ਇਸ ਦੇ ਵਿਚਕਾਰ ਮੁੜ Kangana ਰਣੌਤ ਸੁਰਖੀਆਂ 'ਚ ਆ ਗਈ ਹੈ। ਦਰਅਸਲ ਕਿਹਾ ਜਾ ਰਿਹਾ ਕਿ ਉਸਨੇ ਚੰਡੀਗੜ੍ਹ ਵਾਲਾ ਆਪਣਾ ਘਰ ਦਾਨ ਕਰ ਦਿੱਤਾ ਹੈ। ਦੱਸ ਦਈਏ ਕਿ Kangana ਰਣੌਤ ਨੇ ਆਪਣਾ ਚੰਡੀਗੜ੍ਹ ਵਾਲਾ ਆਲੀਸ਼ਾਨ ਘਰ ਗਿਫਟ ਦੇ ਦਿੱਤਾ ਹੈ। Kangana ਨੇ ਇਹ ਘਰ ਆਪਣੇ ਨਵ ਵਿਆਹੇ ਚਚੇਰੇ ਭਰਾ ਨੂੰ ਦਿੱਤਾ ਹੈ। ਬਾਲੀਵੁੱਡ ਦੀ ਮਸ਼ਹੂਰ ਅਦਾਕਾਰ Kangana ਰਣੌਤ ਇਨ੍ਹੀਂ ਦਿਨੀਂ, ਜਿਵੇਂ ਤੁਸੀਂ ਜਾਣਦੇ ਹੋ, ਕਾਫੀ ਸੁਰਖੀਆਂ 'ਚ ਹੈ। ਚੰਡੀਗੜ੍ਹ ਏਅਰਪੋਰਟ ਉੱਪਰ ਥੱਪੜ ਕਾਂਡ ਮਗਰੋਂ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਚਰਚਾ ਹੋ ਰਹੀ ਸੀ। Kangana ਹਾਲ ਹੀ ਦੇ ਵਿੱਚ ਮੰਡੀ ਤੋਂ ਲੋਕ ਸਭਾ ਸੀਟ ਤੋਂ ਭਾਰਤੀ ਜਨਤਾ ਪਾਰਟੀ ਦੀ ਸੰਸਦ ਮੈਂਬਰ ਬਣੀ। ਇਸ ਜਿੱਤ ਤੋਂ ਬਾਅਦ Kangana ਨੇ ਆਪਣੇ ਪਰਿਵਾਰ ਨਾਲ ਸਮਾਂ ਵੀ ਬਿਤਾ ਰਹੀ ਹੈ। Kangana ਨੇ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਕੁਝ ਤਸਵੀਰਾਂ ਸ਼ੇਅਰ ਕੀਤੀਆਂ, ਜਿਨ੍ਹਾਂ ਨੂੰ ਦੇਖ ਕੇ ਪਤਾ ਲੱਗ ਗਿਆ ਕਿ ਉਹਨਾਂ ਨੇ ਆਪਣੇ ਚਚੇਰੇ ਭਰਾ ਨੂੰ ਵਿਆਹ ਤੇ ਘਰ ਗਿਫਟ ਕੀਤਾ ਹੈ। Kangana ਨੇ ਪੋਸਟ ਦੇ ਕੈਪਸ਼ਨ ਦੇ ਵਿੱਚ ਲਿਖਿਆ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਸਾਡੇ ਕੋਲ ਜੋ ਵੀ ਥੋੜ੍ਹਾ ਬਹੁਤਾ ਹੈ, ਉਹ ਸਾਨੂੰ ਸਾਂਝਾ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਸੀ ਕਿ ਸਾਨੂੰ ਹਮੇਸ਼ਾ ਲੱਗਦਾ ਹੈ ਕਿ ਸਾਡੇ ਕੋਲ ਕਾਫੀ ਨਹੀਂ ਹੈ, ਫਿਰ ਵੀ ਸਾਨੂੰ ਦੂਜਿਆਂ ਨਾਲ ਸਾਂਝਾ ਕਰਨਾ ਚਾਹੀਦਾ ਹੈ ਤੇ ਮੈਨੂੰ ਲੱਗਦਾ ਹੈ ਕਿ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ। ਹਮੇਸ਼ਾ ਆਪਣੀ ਹਰ ਚੀਜ਼ ਮੇਰੇ ਨਾਲ ਸਾਂਝਾ ਕਰਨ ਲਈ ਤੁਹਾਡਾ ਧੰਨਵਾਦ। ਅਦਾਕਾਰ Kangana ਨੇ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਆਪਣੇ ਚਚੇਰੇ ਭਰਾ ਦੀ ਪੋਸਟ ਨੂੰ ਰੀਪੋਸਟ ਕੀਤਾ। ਵਰੁਣ ਨੇ ਆਪਣੀ ਪੋਸਟ 'ਚ ਅਦਾਕਾਰਾ ਦਾ ਧੰਨਵਾਦ ਵੀ ਕੀਤਾ ਹੈ, ਜਿਸ ਤੋਂ ਬਾਅਦ ਇਸ ਤੋਂ ਇਲਾਵਾ Kangana ਨੇ ਆਪਣੀ ਭੈਣ ਰੰਗੋਲੀ ਦੀ ਪੋਸਟ ਵੀ ਸ਼ੇਅਰ ਕੀਤੀ ਹੈ। Kangana ਰਣੌਤ ਲਈ ਉਸ ਦੀ ਭੈਣ ਰੰਗੋਲੀ ਨੇ ਲਿਖਿਆ, Kangana ਹਮੇਸ਼ਾ ਸਾਡੇ ਸੁਪਨਿਆਂ ਨੂੰ ਪੂਰਾ ਕਰਦੀ ਰਹੀ ਹੈ। ਹਰ ਚੀਜ਼ ਲਈ ਪਿਆਰੀ ਭੈਣ ਦਾ ਧੰਨਵਾਦ। ਇਸ ਪੋਸਟ ਨੂੰ ਰੀਪੋਸਟ ਕਰਦੇ ਹੋਏ Kangana ਨੇ ਲਿਖਿਆ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਸਾਡੇ ਕੋਲ ਜੋ ਵੀ ਥੋੜ੍ਹਾ ਹੈ, ਸਾਨੂੰ ਸਾਰਿਆਂ ਦੇ ਨਾਲ ਸਾਂਝਾ ਕਰਨਾ ਚਾਹੀਦਾ ਹੈ। ਜੀਵਨ ਦਾ ਸਾਰ ਇਸੇ ਵਿੱਚ ਹੈ। Kangana ਰਣੌਤ ਨੇ ਆਪਣੇ ਚਚੇਰੇ ਭਰਾ ਤੇ ਭਾਬੀ ਨੂੰ ਵਿਆਹ ਮੌਕੇ ਚੰਡੀਗੜ੍ਹ 'ਚ ਘਰ ਗਿਫਟ ਕੀਤਾ। Kangana ਦੇ ਭਰਾ ਨੇ ਭਾਬੀ ਨੇ ਉਸ ਦੀ ਦਰਿਆਦਿਲੀ ਤੇ ਆਪਣੇ ਪਿਆਰ ਦੀ ਖੂਬ ਬਾਰਿਸ਼ ਕੀਤੀ। Kangana ਦੇ ਭਰਾ ਤੇ ਭਾਬੀ ਨੇ ਉਸ ਦਾ ਧੰਨਵਾਦ ਵੀ ਕੀਤਾ ਹੈ ਤੇ ਲੋਕਾਂ ਨਾਲ ਆਪਣੇ ਘਰ ਦੀਆਂ ਤਸਵੀਰਾਂ ਵੀ ਸ਼ੇਅਰ ਕੀਤੀਆਂ ਨੇ।